ਦਾ ਕਾਰਨ ਹੁੰਦਾ ਕਿ ਆਪਾਂ ਨੇ ਚੁਕੰਨੇ ਰਹਿਣਾ। ਤੇ 9 ਵਜੇ ਲਾਈਟ ਸਰਕਾਰ ਕਹਿ ਰਹੀ ਹੈ ਮੈਂ 9 ਵਜੇ ਅਸੀਂ ਘਰ ਰਹਿਣਾ ਵਾ, ਇਹ ਨਹੀਂ ਕਿ ਆਪਾਂ ਸਕੂਟਰੀ ਫੜ ਕੇ ਸੜਕਾਂ ਤੇ ਜਾਣਾ ਵਾ। ਉਸ ਅਸੀਂ ਮਿਹਨਤੀ ਲੋਕ ਆ, ਅਸੀਂ ਇੱਥੇ ਮੋਰਚਾ ਪੁੱਟ ਸਕਦੇ ਹਾਂ ਜ਼ਮੀਨ 'ਚ। ਉੱਥੇ ਅੰਗੂਠੇ ਲੈਣੇ ਕੰਨ 'ਚ ਤੇ ਅੱਖ ਤੇ ਲੈ ਕੇ ਧੌਣ ਥੱਲੇ ਮੂੰਹ ਥੱਲੇ ਕਰ ਲੈਣਾ ਮੂੰਹ। ਆਪਾਂ ਐਉਂ ਕਰਕੇ ਵੇਂਹਦੇ ਨਹੀਂ ਰਹਿਣਾ ਕਿਸੇ ਵੱਲ, ਜੇ ਐਉਂ ਕਰਾਂਗੇ ਠੀਕ ਤਾਂ।
ਭਾਰਤ-ਪਾਕ ਦੇ ਤਣਾਅਪੂਰਨ ਮਾਹੌਲ ਦੇ ਚੱਲਦਿਆਂ ਕਈ ਐਡਵਾਈਜ਼ਰੀਜ਼ ਆ ਰਹੀਆਂ, ਜਿੱਥੇ ਕਿ ਬਲੈਕਆਊਟ ਦੀ ਐਡਵਾਈਜ਼ਰੀ ਹੈ। ਬਲੈਕਆਊਟ ਪੂਰਨ ਤੌਰ ਤੇ ਬਲੈਕਆਊਟ 9 ਵਜੇ ਤੋਂ ਲੈ ਕੇ ਰਾਤ ਸਵੇਰੇ 5 ਵਜੇ ਤੱਕ 8 ਘੰਟੇ ਦਾ ਲਗਾਤਾਰ ਬਲੈਕਆਊਟ ਦੀ ਗੱਲ ਆਖੀ ਗਈ ਹੈ। ਉੱਥੇ ਹੀ ਕਈ ਐਸੀਆਂ ਐਡਵਾਈਜ਼ਰੀਆਂ ਹੈ ਕਿ ਇਕੱਲਾ ਬਲੈਕਆਊਟ ਇਹ ਨਹੀਂ ਕਿ ਹਨੇਰਾ ਹੀ ਕਰਨਾ, ਲੇਕਿਨ ਉਹਦੇ ਨਾਲ ਨਾਲ Civil Defence ਵੱਲੋਂ ਇੱਕ ਮੈਸੇਜ ਦਿੱਤਾ ਜਾ ਰਿਹਾ। ਬਲੈਕਆਊਟ ਦਾ ਮੇਨ ਮਕਸਦ ਕੀ ਹੈ, ਮੇਨ ਮੋਟਿਵ ਕੀ ਹੈ ਕਿ ਜੇ ਕਿਸੇ ਤਰ੍ਹਾਂ ਦੇ ਵੀ ਹਾਲਾਤ ਬਣਦੇ ਨੇ ਜਾਂ ਕਿਸੇ ਤਰ੍ਹਾਂ ਦੇ ਵੀ ਹਾਲਾਤ ਹੁੰਦੇ ਨੇ ਤਾਂ ਉਹਨਾਂ ਨੂੰ ਨਜਿੱਠਣਾ ਕਿਵੇਂ ਹੈ ਉਸ ਬਲੈਕਆਊਟ ਦੇ ਦੌਰਾਨ, ਜਾਂ ਕਿਸੇ ਵੀ ਸਮੇਂ ਕੋਈ ਹਾਲਾਤ ਬਣਦੇ ਨੇ ਤਾਂ ਕਿਵੇਂ ਨਜਿੱਠਿਆ ਜਾ ਸਕਦਾ, ਕਿਵੇਂ, ਕਿਉਂਕਿ ਪਹਿਲੇ ਦਿਨ ਵੀ ਇੱਕ ਮੌਕ ਡਰਿਲ ਪੂਰੇ ਦੇਸ਼ ਦੇ ਵਿੱਚ ਹੋਈ ਤਾਂ ਉਹ ਸ਼ਾਇਦ ਮੌਕ ਡਰਿਲ ਨੂੰ ਹੀ ਵਧਾਇਆ ਗਿਆ ਕਿ ਅੱਗੇ ਲੋਕਾਂ ਤੱਕ, ਕਿਉਂਕਿ ਮੌਕ ਡਰਿਲ ਇੱਕ ਜਗ੍ਹਾ ਤੇ ਸੀ, ਹੁਣ ਘਰ ਘਰ ਜਾ ਕੇ, ਇੱਕ ਮੁਹੱਲਿਆਂ ਦੇ ਵਿੱਚ ਜਾ ਕੇ ਨੁੱਕੜ ਮੀਟਿੰਗਾਂ ਕਹਿ ਸਕਦੇ ਆ, ਨੁੱਕੜ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਕਿਉਂਕਿ 65 71 ਵੇਖੀ ਜਿਨ੍ਹਾਂ ਨੇ, ਉਹਨਾਂ ਨੇ ਇਹ ਸਮਾਂ ਹੰਢਾਇਆ ਸੀ, ਲੇਕਿਨ ਅੱਜ ਦੀ ਨੌਜਵਾਨ ਪੀੜ੍ਹੀ ਸ਼ਾਇਦ ਇਹ ਚੀਜ਼ ਨਹੀਂ ਸਮਝਦੀ। ਭਾਜੀ, ਕਿਵੇਂ ਦੇਖਦੇ ਹੋ ਕਿ ਮੈਸੇਜ ਕਿਵੇਂ ਕਨਵੇ ਹੋ ਰਿਹਾ ਤੁਹਾਡਾ?
ਅਸੀਂ ਜੀ ਆਪਾਂ Civil Defence Batala ਵੱਲੋਂ ਅੱਜ ਜੋ ਵੀ ਸਾਨੂੰ ਹਦਾਇਤਾਂ ਜਾਰੀ ਹੋਈਆਂ, ਉਹਦੇ ਤਹਿਤ ਕਿ ਵੱਧ ਤੋਂ ਵੱਧ ਜਾ ਕੇ ਮੁਹੱਲਿਆਂ 'ਚ, ਗੁਰਦੁਆਰਿਆਂ 'ਚ, ਮੰਦਰਾਂ 'ਚ, ਕਲੱਬਾਂ 'ਚ ਜਾ ਕੇ ਆਪਾਂ ਜਾਗਰੂਕ ਕਰੀਏ। ਅਗਰ ਕੋਈ ਐਸੀ ਇੰਸੀਡੈਂਟ ਵੱਧਦਾ ਵਾ ਤੇ ਸਾਨੂੰ ਕਿਹੜੇ ਕਿਹੜੀਆਂ ਵਾ ਟਿਪਸ ਅਪਣਾਉਣੇ ਚਾਹੀਦੇ ਆ। ਅਜੇ ਸਾਡੇ ਕੋਲ ਚੱਲਦੀ ਹੈ ਬਲੈਕ ਆਊਟ। ਬਲੈਕ ਆਊਟ ਬਾਰੇ ਅਸੀਂ ਰਾਤੀ ਵੀ ਦੱਸਿਆ, ਲੋਕਾਂ ਨੂੰ ਅਵੇਅਰ ਕੀਤਾ, ਪਰ ਅਵੇਅਰ ਕਰਨ ਦੀ ਐਜੂਕੇਟ ਲੋਕ ਹੀ ਸਾਨੂੰ ਅਵੇਅਰ ਕਰਨੇ ਪੈ ਰਹੇ ਆ।
ਮੁਸ਼ਕਲ ਮੇਰੇ ਖਿਆਲ ਨਾਲ ਜ਼ਿਆਦਾ ਇੱਥੇ ਹੀ ਆ ਰਹੀ ਹੈ,
ਕਿਉਂਕਿ ਲੋਕ ਇੱਕ ਇਹਨੂੰ ਲੈ ਰਹੇ ਫਨ ਕਿ ਠੀਕ ਆ ਲਾਈਟ ਬੰਦ ਹੋਈ ਆਪਾਂ ਫਨ ਲੈ ਰਹੇ ਆ, ਪਰ ਇਹ ਫਨ ਨਹੀਂ ਆ। ਅਗਰ ਇਹ ਹਕੀਕਤ ਵੀ ਬਣ ਸਕਦੀ ਕਿਸੇ ਵੇਲੇ ਵੀ, ਕਿਉਂ ਹਾਲਾਤ ਦਾ ਪਤਾ ਨਹੀਂ ਹੁੰਦਾ ਕਿੱਧਰ ਕਿੱਧਰ ਜਾਣੇ ਆ। ਪਰ ਇਸ ਨੂੰ ਫੇਰ ਵੀ ਆਪਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਪਿਆਰ ਨਾਲ ਕਰ ਰਹੇ ਹਾਂ। ਫਿਰ ਜੇ ਕੱਲ੍ਹ ਨੂੰ ਸਖਤੀ ਕਰਨੀ ਪ੍ਰਸ਼ਾਸਨ ਕਰੇਗਾ, ਪ੍ਰਸ਼ਾਸਨ ਨੂੰ ਪਤਾ ਵਾ ਕਿ ਕਿੱਦਾਂ ਨੂੰ ਕਰਨਾ ਹੈ।
ਬਿਲਕੁਲ ਭਾਜੀ, ਆਪਾਂ ਲਗਾਤਾਰ ਦੇਖਦੇ ਪਏ ਹਾਂ, ਐਡਵਾਈਜ਼ਰੀ ਡੀਸੀ ਵੱਲੋਂ ਵੀ ਆ ਰਹੀ ਹੈ, ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਵੀ ਆ ਰਹੀ ਹੈ। ਇੱਕ ਐਡਵਾਈਜ਼ਰੀ ਅੱਜ ਪੂਰੀ ਆਈ ਹੈ ਕਿ ਜਿਹਦੇ ਤੇ Civil Defence ਜਿਹੜਾ ਤੁਸੀਂ ਪ੍ਰੈਕਟੀਕਲੀ ਕੰਮ ਕਰਕੇ ਦੱਸ ਰਹੇ ਹੋ, ਉਹ ਇੱਕ ਐਡਵਾਈਜ਼ਰੀ ਦੇ ਤੌਰ ਤੇ ਵੀ ਆਇਆ। ਸ਼ਾਇਦ ਲੋਕ ਪੜ੍ਹ ਕੇ ਬਲੀਵ ਕਰਨਾ ਘੱਟ, ਇਦਾਂ ਮੈਸੇਜ ਜਾਂਦਾ ਪਿਆ ਲੋਕਾਂ ਦਾ।
ਸਰ, ਦੋ ਚੀਜ਼ਾਂ ਹੁੰਦੀਆਂ, ਪੜ੍ਹ ਕੇ ਲੋਕ ਅਸਰ ਨਹੀਂ ਲੈਂਦੇ, ਕਿਉਂਕਿ ਜਿੰਨੇ ਨੂੰ ਅਭਿਆਸ, ਅੱਜ ਇਹਨਾਂ ਨੂੰ ਅਭਿਆਸ ਕਰਾਇਆ ਵਾ, ਇਹਨਾਂ ਨੂੰ ਜ਼ਿੰਦਗੀ ਭਰ ਯਾਦ ਰਹੇਗਾ ਕਿ ਡਰਿਲ ਦਾ ਆਪਾਂ ਨੂੰ ਪਹਿਲ ਦਿੰਦੇ ਹਾਂ। ਡਰਿਲ ਚੀਜ਼ ਹੀ ਇਹੋ ਜਿਹੀ ਆ, ਇਹ ਕਿੱਥੇ ਅਪਣਾਉਣਗੇ, ਕਿੱਥੇ ਲੋੜ ਆ, ਇਹ ਗਿਆਨ ਚ ਵਾਧਾ ਨੇ ਅੱਗੇ ਕਰਨਾ। ਆਪਾਂ ਅੱਧੇ ਘੰਟੇ 'ਚ ਜਿੰਨਾ ਕੁ ਦੱਸ ਪਾਉਂਦੇ ਇਹਨਾਂ ਨੂੰ ਸਮਝਾ ਪਾਉਂਦੇ ਹਾਂ, ਕਿਉਂਕਿ ਲੈਵਲ ਹੁੰਦਾ ਵਾ।
ਉਹ ਲੈਵਲ ਤੱਕ ਸਮਝਾਈਏ ਤੇ ਬੈਸਟ ਹੈ। ਆਪਾਂ ਉੱਪਰੇ ਲੈਵਲ ਤੇ ਜਾਵਾਂਗੇ, ਫਿਰ ਇਹਨਾਂ ਦੇ ਨਹੀਂ ਸਮਝਣੇ। ਸਾਡਾ ਮਕਸਦ ਹੈ ਸਮਝਾਉਣਾ ਵੱਧ ਤੋਂ ਵੱਧ ਕਿ ਗਰਾਊਂਡ ਜ਼ੀਰੋ ਤੇ ਕੀ ਕੀ ਚਾਹੀਦਾ ਤੇ ਕੀ ਕੀ ਹੋਇਆ, ਤੇ ਉਹਦੇ ਬਾਰੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਕਿੱਦਾਂ ਲੰਮੇ ਪੈਣਾ ਵਾ, ਕਿੱਦਾਂ ਆਪਾਂ ਕੰਨ ਢੱਕਣੇ ਆ, ਕਿੱਦਾਂ ਅੱਖਾਂ ਨੂੰ ਸੇਵ ਕਰਨਾ ਵਾ। ਇਹ ਸੇਵ ਕਰ ਲਈਏ ਤੇ ਸਾਡਾ ਕਾਫੀ ਹੱਦ ਤੱਕ ਬਚਾਅ ਹੋ ਜਾਂਦਾ ਵਾ।
ਬਿਲਕੁਲ। ਭਾਜੀ, ਤੁਸੀਂ ਸਾਰੀ ਡਰਿਲ ਦੇਖਿਆ, ਪ੍ਰੈਕਟੀਕਲੀ ਦੇਖਿਆ, ਤੁਹਾਨੂੰ ਕੋਈ ਮੈਸੇਜ ਮਿਲਿਆ ਇਹਦੇ ਤੋਂ?
ਹਾਂਜੀ ਹਾਂਜੀ ਨਹੀਂ ਨਹੀਂ, ਬਹੁਤ ਵਧੀਆ ਜੀ। ਇੱਕ ਮੈਸੇਜ ਹੋਣਾ ਚਾਹੀਦਾ, ਜਿਸ ਤਰ੍ਹਾਂ ਹੁਣ ਲੋਕੀ ਇਹ ਘਰਾਂ 'ਚ ਬੰਦ ਕਰਕੇ ਗਏ ਆ, ਕੈਮਰੇ ਲੱਗੇ ਆ, ਉਹਨਾਂ ਦੀ ਲਾਈਟਾਂ ਜਗਣ ਡੀਆਂ ਆ। ਇਹ ਗੌਰਮੈਂਟ ਨੂੰ ਐਕਸ਼ਨ ਲੈਣਾ ਚਾਹੀਦਾ, ਜਾਂ ਤਾਂ ਉਹ ਕੈਮਰੇ ਤੇ ਲਾਈਟਾਂ ਬੰਦ ਕਰਨ ਜਾਂ ਉਹਨਾਂ ਦੇ ਮੀਟਰ ਬੰਦ ਕਰਨ, ਕਿਉਂਕਿ ਉਹ ਬੰਦ ਹੈ, ਜਿੰਨਾ ਆਂਢ ਗੁਆਂਢ ਉਹਨਾਂ ਤੇ ਅਸਰ ਪੈਣ ਡਿਆ ਉਹ, ਕਿਉਂਕਿ ਬਹੁਤ ਘਰ ਆ ਇਸ ਕਲੋਨੀ ਦੇ ਵਿੱਚ ਇਹਨਾਂ ਦੇ ਘਰ ਬੰਦ ਨੇ, ਕੈਮਰੇ ਨਾਲ ਚੱਲਣ ਡੇ ਆ, ਲਾਈਟਾਂ ਜਗਣ ਡਈਆਂ ਆ, ਸ਼ੀਸ਼ਿਆਂ ਦੇ ਵਿੱਚ ਲਾਈਟ ਬਾਹਰ ਆਉਣ ਡਈ ਉਹਦੀ, ਤੇ ਆਂਢ ਗੁਆਂਢ ਨੂੰ ਇਹ ਪਰੇਸ਼ਾਨੀ ਆਉਣ ਡਈ ਆ। ਸਾਡੇ ਉਹ ਸਿਵਲ ਡਾਕਟਰ ਉਹ ਰਾਤ ਭਾਈ ਕਿੰਨੀ ਵਾਰੀ ਉਹਨੇ ਮੈਨੂੰ ਫੋਨ ਕੀਤਾ, ਸਾਡੇ ਲਾਗੇ ਦੋ ਤਿੰਨ ਕੈਮਰੇ ਜਗਣ ਡਏ ਨੇ, ਉਹ ਘਰ ਇੱਥੇ ਕੋਈ ਨਹੀਂ, ਆਪ ਉਹ ਫੌਜ 'ਚ ਆ ਤੇ ਘਰ ਦੇ ਉਹਨਾਂ ਦੇ ਕਿਤੇ ਬਾਹਰ ਆ। ਤੇ ਇਸ ਕਰਕੇ ਇਹ ਐਕਸ਼ਨ ਥੋੜ੍ਹਾ ਬਹੁਤਾ ਗੌਰਮੈਂਟ ਨੂੰ ਲੈਣਾ ਚਾਹੀਦਾ ਤੇ ਲਾਈਟਾਂ ਲੋਕਾਂ ਨੂੰ ਤਾਂ ਵੀ ਲੋਕੀ ਇੱਥੇ ਹੈ ਨਹੀਂ ਉਹ।
ਲੋਕਾਂ ਨੂੰ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਲੋਕੀ ਹੈ ਨਹੀਂ, ਲੋਕੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਜਾਂ ਅਵੇਲੇਬਿਲਟੀ ਘੱਟ ਆ।
ਹਾਂ, ਅਸਲ 'ਚ ਹੈ ਪ੍ਰੋਬਲਮ।
ਭਾਜੀ, ਤੁਸੀਂ ਸਵਾਲ ਬਹੁਤ ਵਧੀਆ ਪੁੱਛਿਆ ਸੀ, ਸ਼ਾਇਦ ਅੱਜ ਯੂਥ, ਹਰ ਇੱਕ ਯੂਥ ਦੇ ਮਨ ਦੇ ਵਿੱਚ ਸਵਾਲ ਹੈਗਾ ਕਿ
ਜੀ, ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਇਸ ਜੋ ਤਰਾਸਦੀ ਬਣੀ ਹੋਈ ਹੈ, ਇਹਦੇ ਉੱਪਰ ਅੱਜ ਗਵਰਨਮੈਂਟ ਆਫ ਇੰਡੀਆ ਦੇ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਬਟਾਲਾ Civil Defence ਵੱਲੋਂ ਟੀਮ ਆਈ ਹੈ। ਇਹਨਾਂ ਸਾਨੂੰ ਅੱਜ ਕਲੋਨੀ ਵਾਸੀਆਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਮੌਕ ਡਰਿਲ ਕਰਵਾ ਕੇ ਛੋਟੇ ਛੋਟੇ ਬੱਚਿਆਂ ਨੂੰ ਵੀ ਇਹਨਾਂ ਨੇ ਜਾਣੂ ਕਰਵਾਇਆ ਹੈ ਤੇ ਅਡਲਟਸ ਵੀ ਨੇ, ਯੰਗਸਟਰ ਵੀ ਨੇ, ਸਾਡੇ ਬਜ਼ੁਰਗ ਵੀ ਨੇ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਗਾਈਡ ਕੀਤਾ। ਤੇ
ਭਾਜੀ, ਕੱਲ ਆਪਾਂ ਦੇਖਿਆ ਹੀ ਆ ਕਿ ਕਈ ਜੋ ਹੋਇਆ ਪਠਾਨਕੋਟ ਦੇ ਵਿੱਚ ਹੋਇਆ, ਆਪਣੇ ਕੁਝ ਦੂਰੀ ਤੇ ਹੀ ਆ, ਗੁਰਦਾਸਪੁਰ ਦੇ ਵਿੱਚ ਵੀ ਜੋ ਹੋ ਰਿਹਾ ਸੀ, ਤਾਂ ਨਾਲ ਦੇ ਨਾਲ ਆਪਾਂ ਇਹ ਵੀ ਚੀਜ਼ ਨੋਟਿਸ ਕਰ ਰਹੇ ਸੀ ਕਿ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਆ ਰਹੀਆਂ। ਸ਼ਾਇਦ ਮੇਰੇ ਖਿਆਲ ਨਾਲ ਮੈਂ ਐਜ਼ ਅ ਜਰਨਲਿਸਟ ਇਹ ਵੀਡੀਓਜ਼ ਆਣੀਆਂ ਠੀਕ ਨਹੀਂ ਸਮਝਦਾ। ਤੁਸੀਂ ਇਹ ਵੀਡੀਓਜ਼ ਦਾ ਵੀ ਸਵਾਲ ਚੁੱਕਿਆ ਕਿ ਸ਼ਾਇਦ ਲੋਕਾਂ ਨੂੰ ਡਰਾਉਂਦੀਆਂ,
ਵੀਡੀਓ ਸਰ, ਜਦ ਤੱਕ ਮੈਂ ਦੇਖਿਆ ਹੈ ਜੀ, ਕੁਝ ਜਿਹੜੇ ਜ਼ਿੰਮੇਵਾਰ ਯੂਟਿਊਬਰ ਨੇ ਨਾ, ਉਹਨਾਂ ਨੇ ਇਹ ਪਹਿਲਾਂ ਹੀ ਮੈਸੇਜ ਕਨਵੇ ਕਰ ਦਿੱਤਾ ਸੀ ਕਿ ਕੁਝ ਜਿਹੜੇ ਸਕੈਮਰਸ ਨੇ, ਉਹ ਕੁਝ ਇਸ ਤਰ੍ਹਾਂ ਦੇ ਪੇਜ ਬਣਾ ਕੇ ਤੁਹਾਨੂੰ ਮਿਸਗਾਈਡ, ਮਿਸਲੀਡ ਕਰ ਸਕਦੇ ਆ। ਤੋ ਇਹ ਚੀਜ਼ ਸਾਨੂੰ ਜ਼ਿੰਮੇਵਾਰੀ ਨਾਲ, ਸਾਨੂੰ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਅਸਲੀਅਤ ਕੀ ਹੈ, ਕਿਉਂਕਿ ਅੱਜ ਮੈਂ ਹੁਣ ਥੋੜ੍ਹਾ ਚਿਰ ਪਹਿਲਾਂ ਨਾ ਦੇਖ ਰਿਹਾ ਸੀ, ਆਨਲਾਈਨ ਦੇਖ ਰਿਹਾ ਸੀ, ਉਹਦੇ ਵਿੱਚ ਉਹ ਯੂਟਿਊਬਰ ਨੇ ਬਹੁਤ ਜ਼ਿੰਮੇਵਾਰੀ ਨਾਲ ਦੱਸਿਆ ਹੈ ਕਿ ਜਦੋਂ ਰੋਜ਼ਾਨਾ ਸਾਡੀ ਜਿਹੜੀ ਜੋ ਸਾਡੀ ਆਰਮੀ ਹੈ, ਤਿੰਨੇ ਬੈਚਸ ਨੇ ਜਿਹੜੇ ਵਿੱਚ ਨੇਵਲ ਬੈਠ ਰਹੀ ਆ, ਆਰਮੀ ਬੈਠ ਰਹੀ, ਜਦੋਂ ਉਹ ਸਾਨੂੰ ਡੇਲੀ 10-11 ਵਜੇ ਅਪਡੇਟ ਦੇ ਰਿਹਾ ਤਾਂ ਅਸੀਂ ਉਹਨਾਂ ਤੇ ਵਿਸ਼ਵਾਸ ਕਰੀਏ। ਜੋ ਆ ਦੋ ਕੌੜੀ ਦੇ ਚੈਨਲ ਨੇ ਜਾਂ ਮੈਂ ਜਾਂ ਮੇਰੇ ਵਰਗੇ ਹੋਰ ਕਈਆਂ ਨੇ YouTube channel ਖੋਲ੍ਹੇ, ਸਾਨੂੰ ਉਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿ ਇੱਧਰੋਂ ਉੱਧਰੋਂ ਅਸੀਂ ਇਨਫੋਰਮੇਸ਼ਨ ਇਕੱਠੀ ਕਰਕੇ ਸ਼ੇਅਰ ਕਰ ਦਿੰਦੇ, ਇਹਦੇ ਨਾਲ ਗਲਤ ਇਨਫੋਰਮੇਸ਼ਨ ਨਹੀਂ ਕਰਨਾ ਚਾਹੀਦਾ।
ਫੇਕ ਨਿਊਜ਼ ਨੂੰ ਨਾ ਤਾਂ ਸ਼ੇਅਰ ਕੀਤਾ ਜਾਏ, ਜਿਹੜੀ ਕਨਫਰਮਡ ਆ ਉਹਨੂੰ ਕੀਤਾ ਜਾਏ।
ਹਾਂ, ਨਹੀਂ ਕਰਨਾ ਚਾਹੀਦਾ, ਨਹੀਂ ਕਰਨਾ।
ਬਿਲਕੁਲ, ਫੇਕ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਏ। ਲਗਾਤਾਰ ਚੈਨਲਸ ਵੀ ਹਦਾਇਤ ਕਰ ਰਹੇ ਨੇ ਔਰ ਲਗਾਤਾਰ ਪ੍ਰਸ਼ਾਸਨ ਵੀ ਹਦਾਇਤ ਕਰ ਰਿਹਾ। ਤੁਸੀਂ ਉਹ ਲੋਕ ਹੋਗੇ ਜਿਨ੍ਹਾਂ ਨੇ ਪੁਰਾਣਾ ਸਮਾਂ ਵੀ ਹੰਢਾਇਆ, ਹੁਣ ਵੀ ਦੇਖਦੇ ਪਏ ਹੋ, ਇਹ ਹਾਲਾਤ ਨੂੰ ਕਿਵੇਂ ਵੇਖਦੇ ਹੋ?
ਇਹ ਹਾਲਾਤ ਪੁਰਾਣਾ ਜਦੋਂ ਸਮਾਂ ਤੇ ਹੁਣ ਦੇ ਸਮੇਂ 'ਚ ਕੁਛ ਫਰਕ ਹੈਗਾ ਜੀ। ਉਦੋਂ ਬਹੁਤ ਓਬੇ ਕਰਦੇ ਸਨ, ਹੁਣ ਸੋਸ਼ਲ ਮੀਡੀਆ ਕਰਕੇ ਵਿੱਚ ਉਹਦੇ ਨਾਲ ਜੋ ਬੜਾ ਕਨਫਿਊਜ਼ਨ ਜਿਹਾ ਹੋ ਰਿਹਾ ਵਾ।
ਸੋਸ਼ਲ ਮੀਡੀਆ ਤੋਂ ਯੂਟਿਊਬ, ਜਿੱਦਾਂ ਭਰਾ ਜੀ ਉਹਨੇ ਹੁਣੇ ਦੱਸਿਆ ਵਾ, ਜਾਂ YouTube ਹੈ, ਇੰਸਟਾਗ੍ਰਾਮ ਆ, ਜਾਂ ਹੋਰ ਵੀ ਸੋਸ਼ਲ ਚੈਨਲ ਨੇ, ਇਹਨਾਂ ਦੇ ਨਾਲ ਮਤਲਬ ਭਰਮਤ ਹੋ ਰਹੇ ਨੇ। ਉਦੋਂ ਸਾਡੇ ਵੇਲੇ ਇਹ ਚੀਜ਼ਾਂ ਨਹੀਂ ਸਨ ਹੁੰਦੀਆਂ ਸਰ। ਉਦੋਂ ਸਿਰਫ ਇੱਕ ਟੀਵੀ ਹੁੰਦਾ ਸੀ, ਸ਼ਾਮ ਨੂੰ ਖਬਰਾਂ ਸੁਣਨੀਆਂ, ਬਸ ਉੱਥੋਂ ਤੱਕ ਹੀ। ਤੇ ਬਾਕੀ ਪੂਰੇ ਅਸੀਂ ਉਹਨਾਂ ਗਲੀ ਮੁਹੱਲੇ ਵਿੱਚ ਜਾ ਕੇ ਲੋਕਾਂ ਦੀ ਜਿਹੜੀ ਕਿਤੇ ਦੀਵਾ ਵੀ ਬਲਦਾ ਸੀ, ਉਹਨੂੰ ਜਾ ਕੇ ਅਸੀਂ ਬੰਦ ਕਰਵਾਉਂਦੇ ਸਾਂ।
ਤੁਸੀਂ ਬਲੈਕ ਆਊਟ ਤੇ ਵੇਖਿਆ ਹੋਵੇਗਾ ਸਮਾਂ 65 71 ਦੇ ਵਿੱਚ ਵੀ
ਹਾਂ ਜੀ ਸਰ, ਚੰਗੀ ਤਰ੍ਹਾਂ ਵੇਖਿਆ ਸਰ, 65 ਦੇ ਵਿੱਚ ਗਿਆ, 71 ਵਿੱਚ ਵੀ ਵੇਖਿਆ। ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੈਗਾ ਸਰ। ਉਦੋਂ ਸਾਨੂੰ ਇੰਨਾ ਪਤਾ ਸੀ ਅਸੀਂ ਜੋ ਹੈ ਆਪਣੀ ਸਰਕਾਰ ਦੇ ਨਾਲ ਚੱਲਣਾ ਵਾ, ਇਹ ਆਪਣੇ ਜਨਤਾ ਦੇ ਨਾਲ ਚੱਲਣਾ ਵਾ। ਤੇ ਬਈ ਬਕਾਇਦਾ ਜਾ ਕੇ ਗਲੀ ਮੁਹੱਲੇ ਜਿਹੜੀ ਕਿ ਬੱਤੀ ਦੀ ਲੱਭਦੀ ਸੀ, ਅਸੀਂ ਉਹਨਾਂ ਨੂੰ ਜਾ ਕੇ ਦੱਸਦੇ ਵੀ ਇਹਨਾਂ ਆਪਣੀ ਬੱਤੀ ਬੰਦ ਕਰੋ, ਜਾਂ ਇੱਥੇ ਜਾਂ ਬੋਰੀ ਜਾਂ ਕੋਈ ਟਾਟ ਲਗਾਓ, ਬਾਹਰ ਚਾਨਣ ਨਾ ਆਵੇ। ਉਹ ਸਮਾਂ ਇਦਾਂ ਦਾ ਸੀ ਸਰ।
ਅੱਜ ਲੋਕ ਛੱਤਾਂ ਤੇ ਚੜ੍ਹ ਕੇ ਮੋਬਾਈਲ ਤੇ ਰਿਕਾਰਡ ਕਰ ਰਹੇ ਸੀ ਰਾਤ ਵੀਡੀਓ।
ਇਹ ਸਰ ਜੀ ਫਿਰ ਹੁਣ ਉਹੀ ਗੱਲ ਆਈ, ਫਿਰ ਫਨ ਵਾਲੀ ਗੱਲ ਆ ਜਾਂਦੀ ਸਰ। ਫਨ ਵਾਲੀ ਗੱਲ ਆਈ ਜਾਂਦੀ, ਛੱਤਾਂ ਨੂੰ ਚੜ੍ਹ ਕੇ ਰਿਕਾਰਡ ਕਰਨਾ ਕੀ ਹੈ? ਕੁਛ ਵੀ ਨਹੀਂ ਹੈਗਾ ਇਹ। ਉਹ ਇਹ ਆਪਣੀ ਵੈਸੇ ਇੱਕ ਝੂਠੀ ਸ਼ਾਨ ਵਾਸਤੇ ਜਾਂ ਝੂਠੀ ਵਾਹ ਵਾਲੀ ਜਾਂ ਐਂਟਰਟੇਨਮੈਂਟ ਕਰ ਲਓ, ਉਹ ਫਿਰ ਐਂਟਰਟੇਨਮੈਂਟ ਉਹ ਭਾਜੀ ਜਿਹੜੀ ਪਹਿਲੇ ਗੱਲ ਕਰਕੇ ਨਾ, ਉਹ ਫਿਰ ਐਂਟਰਟੇਨਮੈਂਟ ਦੇ ਵਿੱਚ ਹੀ ਆ ਜਾਣਾ ਸਰ।
ਖਤਰਾ ਮੁੱਲ ਲੈ ਰਹੇ ਹਾਂ ਆਪਾਂ, ਕਹਿਣ ਦਾ ਮਤਲਬ ਖਤਰਾ ਮੁੱਲ ਲੈ ਰਹੇ ਹਾਂ ਆਪਾਂ।
ਖਤਰਾ ਮੁੱਲ ਰਿਹਾ। ਹਾਂਜੀ ਹਾਂਜੀ ਹਾਂਜੀ।
ਹੋਰ ਵੀ ਇੱਥੇ ਲੋਕ ਨੇ ਜਿਹੜੇ ਇਸ ਮੌਕ ਡਰਿਲ ਨੂੰ ਦੇਖ ਰਹੇ ਸੀ, ਉਹਨੂੰ ਸਮਝ ਰਹੇ ਸੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਤੁਸੀਂ ਤੇ ਪੂਰਾ ਇਹ ਮੌਕ ਡਰਿਲ ਦੇਖਿਆ, ਮੁਹੱਲਿਆਂ ਦੇ ਵਿੱਚ ਆ ਕੇ ਮੌਕ ਡਰਿਲ ਕਰ ਰਹੇ। ਪਹਿਲੇ ਇੱਕ ਹੋਇਆ ਸਿਵਲ ਹਸਪੀਟਲ 'ਚ ਹੋਇਆ ਸੀ, ਉੱਥੇ ਸੱਦਾ ਦਿੱਤਾ ਗਿਆ, ਬਹੁਤ ਘੱਟ ਲੋਕ ਗਏ, ਸ਼ਾਇਦ ਮੈਸੇਜ ਵੀ ਕਨਵੇ ਨਹੀਂ ਹੋਇਆ। ਹੁਣ ਤੁਹਾਡੇ ਘਰਾਂ ਦੇ ਵਿੱਚ ਆ ਕੇ ਮੌਕ ਡਰਿਲ ਕਿੱਦਾਂ ਸਮਝਦੇ ਹੋ ਇਸ ਐਫਰਟਸ ਨੂੰ?
ਬਹੁਤ ਵਧੀਆ ਜੀ, ਜੋ ਵੀ ਕਰਨ ਦੇ ਆ ਤੇ ਇਹ ਭਾਜੀ ਹੁੰਦੇ ਜੋ ਵੀ ਕਰਨ ਦੇ ਬਹੁਤ ਵਧੀਆ ਵਾ, ਲੋਕਾਂ ਨੂੰ ਅਵੇਅਰ ਕਰਨ ਦੇ ਆ ਵੀ ਮਤਲਬ ਵੀ ਬਚ ਕੇ ਰਹੋ। ਜੇ ਨਾ ਆਪਾਂ ਇਹਨਾਂ ਦੀ ਸੁਣਾਂਗੇ, ਮੁੜ ਕੇ ਪ੍ਰਸ਼ਾਸਨ ਨੇ ਸਾਡੇ ਤੇ ਮਤਲਬ ਤੁਹਾਨੂੰ ਪਤਾ ਹੀ ਹੈ ਡੰਡਾ ਚਾੜਨਾ ਕੱਸਣਾ ਪੂਰਾ।
ਬਿਲਕੁਲ, ਸ਼ਾਇਦ ਅੱਜ ਡਰਨ ਦੀ ਲੋੜ ਨਹੀਂ ਹੈ, ਅਵੇਅਰ ਹੋਣ ਦੀ ਲੋੜ ਆ ਮੇਰੇ ਖਿਆਲ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਭਾਜੀ, ਮੈਨੂੰ ਲੱਗਦਾ ਕਿ ਅੱਜ ਮੈਂ ਵੀ ਮੈਸੇਜ ਦੇ ਰਿਹਾ ਕਿ ਡਰਨ ਦੀ ਲੋੜ ਨਹੀਂ ਹੈ, ਪ੍ਰਸ਼ਾਸਨ ਵੀ ਮੈਸੇਜ ਦੇ ਰਿਹਾ ਡਰਨ ਦੀ ਲੋੜ ਨਹੀਂ, ਅਵੇਅਰ ਸ਼ਾਇਦ ਹੋਣਾ।
ਟ੍ਰੇਨਿੰਗ ਵਧੀਆ ਦਿੱਤੀ ਆਪਣੇ ਆਪ ਨੂੰ ਮਤਲਬ। ਇਹ ਡਰਨਾ ਡਰਨਾ ਜ਼ਰੂਰੀ ਹੈ ਸਰ। ਬਹੁਤ ਜ਼ਿਆਦਾ ਮਤਲਬ ਬੰਬ ਆ ਰਹੇ ਨੇ, ਲੋਕ ਬਹੁਤ ਇਸ ਚੀਜ਼ ਨੂੰ ਮਜ਼ਾਕ ਬਣਾ ਰਹੇ ਨੇ, ਪਰ ਇਹ ਮਜ਼ਾਕ ਵਾਲੀ ਚੀਜ਼ ਕਰਨੀ, ਇਹ ਆਪਾਂ ਸੀਰੀਅਸ ਹੋਈ ਹੈ। ਅੱਜ ਉਹਨੇ ਵਧੀਆ ਟ੍ਰੇਨਿੰਗ ਕੀਤੀ, ਬਹੁਤ ਵਧੀਆ ਗੱਲ ਹੈ। ਲੋਕੀ ਫਿਰ ਵੀ ਇਹਨੂੰ ਮਜ਼ਾਕ ਬਣਾ ਰਹੇ ਆ। ਜਿਹੜੀ ਫੇਕ ਨਿਊਜ਼ ਉਹਨੂੰ ਬਿਲਕੁਲ ਰਿਪੋਰਟ ਕਰੋ, ਉਹ ਪੇਜ ਨੂੰ ਬਲੌਕ ਕਰੋ ਸਰ। ਮੈਂ ਤਾਂ ਕਹੂੰਗਾ ਲੋਕਾਂ ਨੂੰ ਰਾਤ ਨੂੰ ਲਾਈਟ ਬੰਦ ਕਰਨੀ ਜ਼ਰੂਰੀ ਹੈਗੀ ਹੈ।
ਬਿਲਕੁਲ, ਕੁਝ ਯੂਟਿਊਬਰਸ ਜਾਂ ਕੁਝ ਲੋਕ ਜਿਹੜੇ ਸੋਸ਼ਲ ਮੀਡੀਆ ਦਾ ਗਲਤ ਵਰਤੋਂ ਕਰ ਰਹੇ ਨੇ, ਫੇਕ ਨਿਊਜ਼ ਜਾਂ ਫੇਕ ਨਿਊਜ਼ ਤੇ ਵਰਡ ਮੈਂ ਯੂਜ਼ ਕਰੂੰਗਾ, ਫੇਕ ਸੋਸ਼ਲ ਮੀਡੀਆ ਤੇ ਪੋਸਟ ਪਾ ਰਹੇ ਨੇ ਔਰ ਉਹਨਾਂ ਤੋਂ ਇਹ ਲੋਕ ਵੀ ਸ਼ਾਇਦ ਅਵੇਅਰ ਨੇ ਕਿ ਉਹ ਲੋਕ ਗਲਤ ਮੈਸੇਜ ਦੇ ਰਹੇ ਨੇ। ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਕਿਹਾ ਜਾਂਦਾ ਕਿ ਕੋਈ ਵੀ ਕਿਸੇ ਵੀ ਪੋਸਟ ਨੂੰ ਸ਼ੇਅਰ ਕਰਨਾ ਤਾਂ ਇਸ ਹਾਲਾਤਾਂ ਦੇ ਵਿੱਚ ਪੂਰੀ ਤਰ੍ਹਾਂ ਜਾਂਚ ਕੇ ਹੀ ਸ਼ੇਅਰ ਕੀਤਾ ਜਾਵੇ ਜਾਂ ਅਵੋਇਡ ਕੀਤਾ ਜਾਵੇ। ਤਾਂ ਦੂਸਰੀ ਗੱਲ ਜੇ Civil Defence ਦੀ ਕਰੀਏ ਤੇ ਨੁੱਕੜ ਮੀਟਿੰਗਾਂ ਤੁਸੀਂ ਦੇਖ ਹੀ ਲਿਆ ਕਿ ਘਰ ਘਰ ਜਾ ਕੇ, ਮੁਹੱਲਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਨੇ, ਚਾਹੇ ਉਹ ਯੂਥ ਆ, ਚਾਹੇ ਉਹ ਬੱਚੇ ਨੇ, ਚਾਹੇ ਉਹ ਯੰਗਸਟਰਸ ਨੇ ਜਾਂ ਚਾਹੇ ਵੱਡੇ ਵਰਗ ਦੇ ਲੋਕ ਨੇ, ਉਮਰ ਦੇ ਲੋਕ ਨੇ, ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਕਿਸੇ ਤਰ੍ਹਾਂ ਦੇ ਵੀ ਹਾਲਾਤ ਬਣਦੇ ਨੇ, ਚਾਹੇ ਬਲੈਕ ਆਊਟ ਹਨੇਰਾ ਕਰਕੇ ਤੇ ਬਹਿਣਾ ਹੀ ਹੈ, ਲੇਕਿਨ ਉਹਦੇ ਨਾਲ ਨਾਲ ਉਸ ਸਮੇਂ ਦੇ ਵਿੱਚ ਜੇ ਕੋਈ ਹਾਲਾਤ ਵਿਗੜਦੇ ਨੇ ਤਾਂ ਉਹਨਾਂ ਨਾਲ ਨਜਿੱਠਣਾ ਕਿਵੇਂ ਹੈ, ਆਪ ਤੇ ਬਚਣਾ ਹੀ ਹੈ ਔਰ ਲੋਕਾਂ ਨੂੰ ਵੀ ਕਿਵੇਂ ਬਚਾਉਣਾ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।